ਨੇਚਰ ਸਿਰਾਂ ਦੇ ਉੱਤੇ ਫਿਰ ਮੁੱਕਦੀ, ਪੂਜਾ ਨਾਲ ਕਦੇ ਨੀ ਸੁਨਾਮੀ ਰੁਕਦੀ, ਪੂਜਾ ਨਾਲ ਕਦੇ ਨੀ ਸੁਨਾਮੀ ਰੁਕਦੀ। ਸੌਖੀ ਐ ਸਪੀਚ ਪਰ ਪੁੱਤਰਾਂ ਦੀਆਂ। ਜੀ ਬਾਬਾ ਦੇਖੋ, ਲੜਾਈ ਸੱਚ ਤੇ ਝੂਠ ਦੀ ਸੀ। ਜਿਨ੍ਹਾਂ ਤੇ ਜ਼ੁਲਮ ਹੋਇਆ ਉਹ ਅੱਜ ਇਹ ਗੱਲਾਂ ਸੁਣਨ ਵਾਲੀਆਂ। ਛੋਟੇ ਵੀਰ, ਇਹ ਹੋਰ ਸਿੰਗਰਾਂ ਨੇ ਆ ਜਾਣਾ ਕਹਾਂ ਗਰਮੀ ਗਰਮੀ ਉਹਦਾ ਕਰਿਆ ਵੀਰ ਬਣ ਕੇ। ਸੁਣੋ, ਮੈਂ ਤੁਹਾਡਾ ਮੁੰਡਾ ਹੀ ਹਾਂ, ਤੁਹਾਡਾ ਭਰਾ ਹੀ ਹਾਂ, ਮੈਂ ਗਾਇਕ ਨਹੀਂ। ਕਿ ਜਿਸ ਬਾਬੇ ਨੇ ਐਡਾ ਬੜਾ ਬਲਿਦਾਨ ਦਿੱਤਾ, ਅੱਜ ਹਰ ਘਰ 'ਚ ਬਾਬੇ ਦੇ ਨਾਂ ਤੇ ਦੀਵਾ ਜਗਦਾ। ਪਰ ਜਿਸ ਸਾਮਰਾਜ ਨੇ ਇਹ ਸਜ਼ਾ ਸੁਣਾਈ ਸੀ, ਉਹਨਾਂ ਦਾ ਖਾਨਦਾਨ ਚਾਹ ਦਾ ਖੋਖਾ ਲਾਉਂਦਾ। ਇੱਕ ਤਾੜੀ ਮਾਰ ਦਿਓ। ਸੱਚ ਤੇ ਝੂਠ ਦੀ ਸਦੀਆਂ ਬਾਅਦ ਵੀ ਸੱਚ ਸੱਚ ਹੀ ਆ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੌਖੀ ਐ ਸਪੀਚ ਪਰ ਪੁੱਤਰਾਂ ਦੀਆਂ ਜੋੜੀਆਂ ਨੇ ਕੁਰਬਾਨ ਕਰ ਹੋਣੀਆਂ, ਪਿਛਲੀਆਂ ਸਦੀਆਂ ਨੂੰ ਚੇਤੇ ਕਰਕੇ ਅਗਲੀਆਂ ਸਦੀਆਂ ਨੀ ਸਰ ਹੋਣੀਆਂ। ਇੱਕ ਬਾਬਾ ਨਾਨਕ ਸੀ ਬਾਈ ਜੀ ਨੇ ਤੁਰ ਕੇ ਦੁਨੀਆ ਗਾਤੀ, ਇੱਕ ਅੱਜ ਕੱਲ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ। ਇੱਕ ਬਾਬਾ ਨਾਨਕ ਸੀ ਤੁਰ ਕੇ ਦੁਨੀਆ ਗਾਤੀ। ਕਾਰ ਸੇਵਾ ਦੇ ਨਾਂ ਤੇ ਮੰਗਦੇ ਰਸਦ ਨੋਟਾਂ ਦੀ ਥੈਲੀ, ਮੈਂ ਸੁਣਿਆ ਛੋਟੂ ਨੇ ਅੱਜ ਕੱਲ ਕਾਲੀ ਔਡੀ ਲੈ ਲਈ। ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਇੱਕ ਬਾਬਾ ਨਾਨਕ ਸੀ ਬਈ ਜੀ ਨੇ, ਗਾਓ ਬਈ, ਇੱਕ ਬਾਬਾ ਨਾਨਕ ਸੀ ਬਈ ਜੀ ਨੇ, ਹਾਂ ਮੈਨੂੰ ਮਾਲਕਾ ਸਾਲਾ ਬੱਤੀ ਲਾਲ ਜਦੋਂ ਲੰਘੇ ਸਾਡੇ ਮਾਰਦੀ ਆ ਡੰਡਿਆ। ਬੱਤੀ ਲਾਲ ਜਦੋਂ ਲੰਘੇ ਸਾਡੇ ਮਾਰਦੀ ਆ ਡੰਡੇ, 5 ਸਾਲਾਂ ਲਈ ਫੇਰ ਆਪਾਂ ਭੇਜਣੇ ਨੇ ਕੰਡੇ। ਕਰਜ਼ੇ ਦੀ ਮਾਰਕ ਲੁੱਟੇ ਸਰਕਾਰ ਨਹੀਂ, ਉਹ ਛੱਲੀਆਂ ਖਵਾਇਆ ਕਰਦੀਆਂ ਟਾਂਡੀਆਂ ਉੱਚੀਆਂ।
ਮੋਢੇ ਪੱਲੀ ਹੱਥ ਦਾਤੀ, ਐਵੇਂ ਜਾਣੀ ਨਾ ਦਿਹਾਤੀ। ਮੋਢੇ ਪੱਲੀ ਹੱਥ ਦਾਤੀ, ਐਵੇਂ ਜਾਣੀ ਨਾ ਦਿਹਾਤੀ। ਜਾ ਕੇ ਕਰਨੇ ਤੇ ਜੱਕ ਲਾ ਦੇ ਮਿੱਤਰਾਂ ਨੇ ਇੱਕ ਮੁੱਲਾ ਉੱਡੀਆਂ ਕਬੂਤਰੀ ਦੇ ਵਾਂਗ ਜਾਂਦੀਆਂ ਉੱਚੀਆਂ। ਖੜ ਜਾ, ਟਾਈਮ ਘੱਟ ਆ, ਗੀਤ ਜ਼ਿਆਦਾ। ਹਾਂ ਬਈ, ਸਾਰਾ ਹੈ। ਓਏ ਪੰਜਵਾਂ, ਓਏ ਪੰਜਵਾਂ। ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆਂ। ਮੇਰੀ ਇੱਕ ਗੱਲ ਸੁਣਦਾ, ਹਾਏ ਵੇ ਮੇਰੀ ਇੱਕ ਗੱਲ ਸੁਣਦਾ, ਹਾਏ ਵੇ ਮੇਰੀ ਇੱਕ ਗੱਲ ਸੁਣਦਾ। ਮੇਰੀ ਇੱਕ ਗੱਲ ਸੁਣਦਾ ਜਾਈਂ ਓਏ, ਪਿੰਡ ਪਹਿਰਾ ਲੱਗਦਾ। ਓ ਮੇਰੀ ਇੱਕ ਗੱਲ ਸੁਣਦਾ ਜਾਈਂ ਓਏ। ਆਲਾ ਸ਼ੇਰਾ। ਓ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਨੀ ਐਵੇਂ ਮੁੰਡਿਆਂ ਦੇ ਮੂੰਹ ਤੇ ਕਾਲਜੇ, ਨੀ ਐਵੇਂ ਮੁੰਡਿਆਂ ਦੇ ਮੂੰਹ ਤੇ ਕਾਲਜੇ, ਨਾ ਲੱਗ ਲੱਗ ਮੱਚ ਕੁੜੀ ਹਾਲਾ। ਜੀਓ ਬਾਬਾ। ਨਾ ਵੱਟਾਂ ਉੱਤੇ ਨੱਚ ਕੁੜੀਏ। 1 158, ਟਾਈਮ ਘੱਟ ਹੈ, ਫਟਾਫਟ। 1 1 1। ਜੱਟ ਮਰਦਾ ਮਰਦਾ, ਜੱਟ ਮਰਦਾ ਮਰਦਾ ਮਰ ਜੂ, ਵੀਣ ਨਹੀਂ ਛੱਡਦਾ। ਮੂਹਰੇ ਰੱਬ ਵੀ ਭਾਵੇਂ ਆ ਜਾਵੇ ਮੁਟਿਆਰੇ। ਮਿਰਜ਼ਾ ਤੇਰੀ ਦੀਦ ਦਾ ਮਾਰਿਆ ਹੋਇਆ ਸਹਿਣਾ ਨੀ, ਦੱਸ ਕੀ ਕਰਨੇ ਆਪਾਂ ਸੁਰਗਾਂ ਦੇ ਨਜ਼ਾਰੇ। ਗੱਭਰੂ ਨਚਾਉਣ ਗੋਰੀਆਂ, ਗੱਭਰੂ ਨਚਾਉਣ ਗੋਰੀਆਂ ਵੀਕਐਂਡ ਤੇ ਕਲੱਬ ਵਿੱਚ। ਗਿਣ ਗਿਣ ਲੈਂਦੇ ਬਦਲੇ ਅੱਜ ਮੋੜ ਤੇ ਵਲੈਤ ਵਿੱਚ ਜਾ ਕੇ। ਗੱਭਰੂ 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 ਨਚਾਉਣ ਗੋਰੀਆਂ। ਮੁੱਦਤ ਪਹਿਲਾਂ ਤੁਰ ਗਈ ਸੀ ਜੋ ਸਾਰੇ ਰਿਸ਼ਤੇ ਤੋੜ ਕੇ, ਕਈ ਸਾਲਾਂ ਦੀ ਵਿਛੜੀ ਅੱਜ ਮਿਲ ਗਈ ਪਿੰਡ ਦੇ ਮੋੜ ਤੇ।
ਸੁੰਦਰ ਸਾਫ਼ ਸ਼ਫਾਫ ਮਾਵਸ਼, ਸੋਬਰ ਰੁਖੇ ਦਰਖਸ਼ਾਂ, ਲਾਸ਼ ਦੇ ਵਿੱਚ ਅੱਜ ਜਾਨ ਪਾ ਗਈ ਓ ਮਸੀਹਾ ਨਫਸਾਂ। ਕੰਨ ਪੱਟਣ ਨੂੰ ਜੀ ਕਰਦਾ ਏ ਤੇਰੀ ਬਾਂਹ ਮਰੋੜ ਕੇ, ਕਈ ਸਾਲਾਂ ਦੀ ਵਿਛੜੀ ਲੱਗ। 98 ਸਾਹ ਹੈਗਾ ਟਾਈਮ ਅਜੇ, ਅਸੀਂ ਤਾਂ ਜਾਂਦੇ ਜਾਂਦੇ ਵੀ ਲਾਹਾ ਲੈ ਲੈਂਦੇ ਹਾਂ। ਸਾਲਾ ਉਹ ਛੱਲਾ ਇੰਡੀਆ ਤੋਂ ਆਇਆ ਵੇ, ਜਿੰਦ ਨੂੰ ਕੰਮ ਤੇ ਲਾਇਆ ਵੇ, ਦਿਲ ਨੂੰ ਖਿੱਚਦੀ ਮਾਇਆ, ਰਾਤ ਦਿਨ ਟੈਕਸੀ 1 2 1 ਚੱਕ। ਛੱਲਾ ਇੰਡੀਆ ਓ ਜਿੰਦ ਨੂੰ ਕੰਮ ਤੇ, ਓ ਦਿਲ ਨੂੰ ਖਿੱਚਦੀ, ਰਾਤ ਦਿਨ ਟੈਕਸੀ ਚਲਾਉਂਦਾ ਵੇ, ਮੋਟੇ ਡਾਲਰ ਕਮਾਉਂਦਾ। ਮਿੱਤਰਾਂ ਦਾ ਇਹ ਅਸੂਲ ਹੈ, ਦਿਲ ਦੇਣਾ ਤਾਂ ਫਜ਼ੂਲ ਹੈ, ਮਰ ਕੇ ਮਜਨੂੰ ਹਜ਼ਾਰ ਕਿਤੇ ਲੱਗਦੀ ਨਾ, ਤੂੰ ਵੀ ਹੁਣ ਨਾ ਮਰੀ। ਫਿਕਰਾਂ ਤੂੰ ਛੱਡ ਦੇ ਸਾਰੀਆਂ, ਪਲ ਦੋ ਪਲ ਕਰ ਲੈ ਯਾਰੀਆਂ, ਗੱਲ ਮੰਨ ਲੈ ਮੇਰੀ ਯਾਰ, ਕਿਤੇ ਵਾਲੀਆਂ ਦੇ ਪਿਆਰ ਵਾਲੇ ਰੰਗ। ਛੱਲਾ ਅੱਖੀਆਂ ਗੋਰੀਆਂ ਮੇਮਾਂ ਲੱਭ ਕੇ ਨੈਣਾਂ ਦੇ ਜਾਮ ਰੱਜ ਰੱਜ ਕੇ ਭਰਦਾ, ਪੂਰੀਆਂ ਐਸ਼ਾਂ ਕਰਦਾ। Minor, minor. ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ।
ਕੰਡੇ ਰਾਖੀ ਕਰਦੇ ਰਹਿ ਗਏ, ਬੀਸੀ ਤੋਂ ਗਏ ਵਪਾਰੀ, ਪਤਾ ਨਹੀਂ ਕਰੇਜ਼ੀ ਕਿਉਂ ਵਲੈਤ ਲਈ, ਪਤਾ ਨਹੀਂ ਕਰੇਜ਼ੀ ਕਿਉਂ ਵਲੈਤ ਲਈ, ਸਾਰੇ ਕਵਾਰੇ ਤੇ ਕਵਾਰੀਆਂ। ਦੇਖੋ, ਪਹਿਲਾਂ ਅੰਗਰੇਜ਼ਾਂ ਨਾਲ ਲੜਦੇ ਰਹੇ, ਜਾਓ, ਹੁਣ 25 ਲੱਖ ਦੇ ਕੇ ਵੀ ਕਿਸ਼ਤੀ ਕੋਲ ਬੈਠੇ ਨੇ। ਇਹਨਾਂ ਨੂੰ ਇਹ ਬੁਲਾ ਬਲੂ ਲਓ, ਫਿਰ ਵੀ ਠੀਕ ਹੈ, ਕੰਮ ਤਾਂ ਕਰਦੇ 8 ਘੰਟੇ, ਬਾਕੀ ਤਾਂ 1 2 1 ਚੱਕ। ਸਾਡੀ ਹਿੱਕੀ ਉੱਤੇ ਸੱਪ ਲਿਟਦੇ, ਲੱਤੀ ਹੱਲਾਰਾ ਖਾ ਕੇ, ਬਣ ਕੇ ਬੜੀ ਬੱਲੇ ਤਣਨੀ ਤੂੰ ਬੇਲੀ ਬਟਨ ਪਵਾ ਕੇ। ਸਾਡੀ ਹਿੱਕੀ ਉੱਤੇ ਸੱਪ ਲਿਟਦੇ, ਨੀ ਤੂੰ ਬਣ ਗਈ ਬੜੀ ਬੱਲੇ ਤਣੇ ਓਏ। ਲੰਘਦਾ ਗਲੀ 'ਚ ਜਦੋਂ ਮਾਨ ਸੀ। ਜਦੋਂ ਜ਼ਿੰਦਗੀ ਲੰਘਦੀ ਅੱਗੇ ਤਾਂ ਆਦਮੀ ਇਹ ਦੁਆ ਕਰਦਾ ਵੀ ਸਭ ਕੁਝ ਲੈ ਲੈ ਬਾਬੇ, ਉਹ ਦਿਨ ਲੈ ਆ। ਉਹੀ ਦਿਨ ਹੁੰਦੇ ਜਿਹੜੇ ਕਾਲਜ ਦੇ ਹੁੰਦੇ। ਫਿਰ ਸੱਭਿਆਚਾਰ ਇੱਥੇ ਆ ਜਾਂਦਾ। ਥਿੰਦ ਸਾਹਿਬ, ਚੜ੍ਹਦੀ ਉਮਰ ਦੇ ਮੁੰਡਾ ਕੁੜੀ ਲਈ ਇਸ਼ਕ ਇਬਾਦਤ ਹੁੰਦਾ, 70 ਸਾਲ ਦੇ ਬੰਦੇ ਲਈ ਉਹ ਲੱਚਰ ਹੁੰਦਾ। ਇਸ ਦਾ ਜਨਰੇਸ਼ਨ ਗੈਪ, ਇਹ ਜਨਰੇਸ਼ਨ ਗੈਪ ਹੈ। ਇਹ ਗੁੱਡੀਆਂ ਬੜਾ ਸੋਹਣਾ ਵਾਇਲਨ ਵਜਾਉਂਦੇ, ਇੱਕ ਤਾੜੀ ਜੇ ਕਿਤੇ ਪੰਜਾਬ 'ਚ ਕਿਸੇ ਟੂਰਨਾਮੈਂਟ ਤੇ ਵਜਾ ਦਿੰਦੇ, ਰੌਲਾ ਪੈ ਜਾਣਾ ਸੀ, ਸੱਭਿਆਚਾਰ ਨੂੰ ਖਤਰਾ ਹੋ ਗਿਆ। ਸਾਨੂੰ ਵੀ ਲੈ ਆਓ ਯਾਰ ਉੱਥੇ, ਇੱਥੇ ਲੈ ਆਓ। 10 ਮਰਲੇ ਜਗ੍ਹਾ ਚਾਹੀਦੀ ਹੈ, 6 ਬਾਈ 6 ਦਾ ਕਮਰਾ ਚਾਹੀਦਾ ਸੌਣ ਨੂੰ, ਬਹੁਤੇ ਨਹੀਂ। 1 2 1 ਚੱਕ। ਲੰਘਦਾ ਗਲੀ 'ਚ ਜਦੋਂ ਮਾਨ ਸੀ,
ਰੱਖਦੀ ਸੀ ਖੋਲ ਕੇ ਦੁਬਾਰੀਆਂ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ।
ਦੀ ਛਤਰੀ ਤੋਂ ਆਉਣੀ ਏ, ਨੀਂਦਰਾਂ ਨਹੀਂ ਆਉਂਦੀਆਂ ਤੇਰੇ ਬਿਨਾਂ, ਨੀਂਦਰਾਂ ਨਹੀਂ ਆਉਂਦੀਆਂ, ਨੀਂਦਰਾਂ ਨਹੀਂ ਆਉਂਦੀਆਂ ਤੇਰੇ ਬਿਨਾਂ, ਨੀਂਦਰਾਂ ਨਹੀਂ ਆਉਂਦੀਆਂ। ਲਿਖ ਲਿਖ ਕੇ ਨਾਂ ਤੇਰਾ ਮਿਟਾਉਂਦੀ ਰਹੀ,
ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ, ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ।
ਨੀਂਦਰਾਂ ਨਹੀਂ ਆਉਂਦੀਆਂ
ਤੇਰੇ ਬਿਨਾਂ, ਨੀਂਦਰਾਂ ਨਹੀਂ ਆਉਂਦੀਆਂ,
ਨੀਂਦਰਾਂ ਨਹੀਂ ਆਉਂਦੀਆਂ
ਤੇਰੇ ਬਿਨਾਂ, ਨੀਂਦਰਾਂ ਨਹੀਂ ਆਉਂਦੀਆਂ।
ਬਿਜਲੀ ਚਮਕੇ, ਬੱਦਲ ਗਰਜੇ, ਬਾਰਿਸ਼ ਤੇਜ਼ ਤਰਾਰ ਤੂਫਾਨੀ, ਸ਼ੀਤ ਲਹਿਰ ਤੇ ਠੰਡੀਆਂ ਰਾਤਾਂ, ਦਿਲ 'ਚ ਆਉਂਦੀ ਹੈ ਸ਼ੈਤਾਨੀ। ਚੜ ਚੜ ਕੇ ਕਾਲੀ ਘਟਾ ਆਉਂਦੀ ਰਹੀ, ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ। ਦੂਰ ਪਰਾਏ ਦੇਸ਼ 'ਚ ਕਿਧਰੇ ਰਹਿੰਦੀ ਹੋਣੀ ਐ, ਵੱਡੀਆਂ ਕਾਰਾਂ ਦੇ ਝੂਟੇ ਵੀ ਲੈਂਦੀ ਹੋਣੀ ਐ। ਟਿੱਕੀ ਰਾਤ।